ਇਹ ਇੱਥੇ ਜੀ ਮਾਨਜੋਗ ਸੀਐਮ ਪੰਜਾਬ ਮਾਨਜੋਗ ਬੀਜਪੀ ਪੰਜਾਬ ਮਾਨਜੋਗ ਡੀਐਸਪੀ ਪਟਿਆਲਾ ਰੇਂਜ ਦੀ ਬਿਲਕੁਲ ਕਲੀਅਰ ਕਲ ਪਾਲਿਸੀ ਹੈ ਜੀ ਹੈ ਕਿ ਜ਼ੀਰੋ ਟੋਲਰੈਂਸ ਟੁਵਰਡਸ ਗੈਂਗਸਟਰਸ ਐਂਡ ਐਂਟੀਸੋਸ਼ਲ 엘ਮੈਂਟਸ ਸਭੀ ਪਟਿਆਲਾ ਪੁਲਿਸ ਦੀ ਟੀਮ ਨੂੰ ਅੱਜ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਲਾਈਵ ਆਪਰੇਸ਼ਨ ਦੇ ਦੌਰਾਨ ਜੇਮੀ ਪੁਲਿਸ ਫੋਰਟੀ ਹੈ ਜੀ ਲੀਡ ਬਾਏ ਐਸਪੀ ਇਨਵੈਸਟੀਗੇਸ਼ਨ ਗੁਰਵੰਤ ਸਿੰਘ ਬੈਂਸ ਤੇ ਇੰਚਾਰਜ ਸੀ ਇਹ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਇਹ ਸ਼ੱਕੀ ਅਨਸਰਾਂ ਦੀ ਤਲਾਸ਼ ਤੇ ਲਾਈਫ ਪੈਟ੍ਰੋਲਿੰਗ ਸਾਡੇ ਕੋਲ ਸੀ ਵੀ ਕੋਈ ਸੋਰਸ ਇਨਫੋਰਮੇਸ਼ਨ ਸੀ ਜੀ ਕਿ ਕੋਈ ਸ਼ੱਕੀ ਅਨਸਰ ਪਟਿਆਲਾ ਸ਼ਹਿਰ ਚ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ ਤੇ ਉਹਦੇ ਬਾਬਤ ਜਦੋਂ ਇਹਨਾਂ ਨੇ ਇੱਕ ਜਿਹੜਾ ਇਹ ਗੁਰਚਰਨ ਸਿੰਘ ਉਸ ਕਾਲੂ ਹੈਗਾ ਹੈ ਇਕੜੂਾਇਆ ਮੁਹੱਲ ਦਾ ਰਣਵਾਲਾ ਇਹਨੂੰ ਅਰਾਉਂਡ ਅਪ ਕੀਤਾ ਤੇ ਉਸ ਆਪਰੇਸ਼ਨ ਦੌਰਾਨ ਇਹਨੇ ਪੁਲਿਸ ਫੋਰਟੀ ਦੇ ਉੱਪਰ ਚਾਰ ਫੈਰ ਜਿਹੜੇ ਆ 32 ਬੋਰ ਦੇ ਪਿਸਤੌਲ ਤੋਂ ਆਪਣੇ ਜਾਇ ਜਸਲੇ ਤੋਂ ਇਹਨੇ ਚਾਰ ਫੈਰ ਕੀਤੇ ਤੇ ਪੁਲਿਸ ਫੋਰਟੀ ਨੇ ਬਹੁਤ ਬਾ ਗ੍ਰੀਨਲ ਤੇ ਸਪ੍ਰਿੰਟ ਦਾ ਜਿਹੜਾ ਨਮੂਨਾ ਪੇਸ਼ ਕਰਦੇ ਹੋਏ ਰਿਟਰਨ ਵੀ ਫਾਈਲ ਕੀਤਾ ਤੇ ਇਹਨੂੰ ਗਾਂਸ਼ਾ ਅਨਡਰਵਿਗ ਦੇ ਵਿੱਚ ਰੱਖੀ ਹੋਈ ਆ ਇਹ ਇਸ ਦੋਸ਼ੀ ਦਾ ਜਿਹੜਾ ਕ੍ਰਿਮੀਨਲ ਕੁਸ਼ੂ ਕਰਾ ਗਿਆ ਹੈ ਜਿਹੜਾ ਹਾਰਡ ਕੋਰ ਕ੍ਰਿਮੀਨਲ ਤੇ 8 ਤੋਂ ਜ਼ਿਆਦਾ ਮਕਦਮੇ ਇਹਦੇ ਉੱਪਰ ਡਕੈਤੀ ਦੇ ਆਰਮ ਡਰਾਬਰੀ ਦੇ ਐਮਪੀਐਸਰ ਦੇ ਆਦਾ ਕਤਲ ਵਗੈਰਾ ਦੇ ਦਰਜ ਨੇ ਤੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਬਿਲਕੁਲ ਜ਼ੀਰੋ ਟੋਲਰੈਂਸ ਪੋਲਿਸੀ ਹੈ ਜੀ ਅ ਜੇਕਰ ਪੁਲਿਸ ਉੱਪਰ ਕੋਈ ਵੀ ਗੈਂਗਸਟਰ ਜਾਂ ਕ੍ਰਿਮੀਨਲ ਸਰਮ ਲਾ ਕਰੂਗਾ ਤੇ ਪੁਲਿਸ ਬਿਲਕੁਲ ਉਦਾਹ ਉਖਤਾ ਜਵਾਬ ਦੇਊਗੀ ਅਸੀਂ ਕਿਸੇ ਪ੍ਰਕਾਰ ਨਾਲ ਵੀ ਜਿਹੜੀ ਲਾਅ ਐਂਡ ਔਰਡਰ ਸਿਚੁਏਸ਼ਨ ਆ ਗਈ ਹੈ ਯੂਨੀਵਰਸਿਟੀ ਬਿਲਕੁਲ ਖਰਾਬ ਨਹੀਂ ਹੁੰਦਾ ਵਾਂਗੇ ਤੇ ਇਹ ਸਾਨੂੰ ਬਿਲਕੁਲ ਕਲੀਅਰ ਅਟਰੈਕਸ਼ਨ ਸਰ ਇਹ ਕਿਸ ਤਰ੍ਹਾਂ ਕੀ ਦਾ ਬੈਕਗ੍ਰਾਉਂਡ ਤੁਸੀਂ ਦੇਖੋ ਜੀ ਕਾਫੀ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਤੇ 8 ਤੋਂ ਜ਼ਿਆਦਾ ਮਾਮਲੇ ਦਰਜ ਨੇ ਹਾਰਡਨ ਕ੍ਰਿਮੀਨਲ ਆ ਇਹ ਹੁਣ ਬੇਲ ਤੇ ਸੀਗਾ ਇਸ ਬੇਲ ਪੀਰੀਅਡ ਦੇ ਦੌਰਾਨ ਇਹ ਸੌਰੀਓ ਵੱਡੀ ਜਿਹੜੀ ਆ ਉਹੀ ਉਹ ਮੈਨੂੰ ਪੁੱਛੀ ਤਰਪਰੀ ਇਹ ਲਿਏ ਤਾਂ ਕੁਝ ਦਿਨ ਪਹਿਲਾਂ ਤੇ ਉਹ 100 ਪੀਓ ਗੱਡੀ ਦੀ ਲੁੱਟਮ ਦਾ ਵੀ ਇਹ ਹੀ ਮਕਸਦ ਸੀਗਾ ਕਿ ਉਸ ਗੱਡੀ ਨਾਲ ਹੀ ਕਿਸੇ ਕੋਈ ਵਿਵਾਦ ਦਾ ਨਿਜਾਮ ਹੋ ਸਕਦਾ ਸੀ ਨਜ਼ਰ ਅੱਲਾਮ ਅਲੈਕੁਮ ਰਹਾਮਤੋ ਹੋਇਆ ਤੇ ਬਹੁਤ ਹੀ ਇਹ ਟ੍ਰਿਗਰ ਹੈਪੀ ਜਿਹੜਾ ਗੈਂਗਸਟਰ ਸੀ ਨੇ ਚਾਰ ਰਾਉਂਡ ਫਾਇਰ ਕੀਤੇ ਤੇ ਬਿਲਕੁਲ ਪੁਖਤਾ ਜਿਹੜੀ ਜਵਾਬੀਕਾਰ ਰੌਣਕ ਸਾਡੀ ਟੀਮ ਨੇ ਕੀਤੀ ਤੇ ਅੱਗੇ ਵੀ ਅਸੀਂ ਇਨਸ਼ੋਰ ਕਰਾਂਗੇ ਕਿ ਗੈਂਗਸਟਰਸ ਦੇ ਕਲਾਸਪੇਕ ਐਕਸ਼ਨ ਹੋਵੇ ਕੱਲੇ ਸੀਗਾ ਕੱਲੇ ਸੀਗਾ ਬਾਕੀ ਇਨਵੈਸਟੀਗੇਟ ਕਰਾਂਗੇ ਹਾਂ ਜਿਹਨੂੰ ਜੱਪਤ ਅਨਸਾਰ ਹਸਪਤਾਲ ਤੇ ਲਾ ਕੇ ਕਰਾਇਆ ਗਿਆ ਤੇ ਇਹਦੇ ਹੋਰ ਕਿਹੜੇ ਕਿਹੜੇ ਗੈਂਗਸਟਰਸ ਨਾਲ ਤਾਲੁਕਾ ਥਾ ਗਿਆ ਉਸ ਦੀ ਪੁਸ਼ਟੀ ਹੋਵੇ